ਇੱਕ ਘਰ ਦੇ ਵਿੱਚ ਅੱਗ ਲੱਗਣ ਦੇ ਨਾਲ ਘਰ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸ਼੍ਰੀ ਮੁਕਤਸਰ ਸਾਹਿਬ ਦੇ ਬੁੜਾ ਗੁੱਜਰ ਰੋਡ ਗਾਂਧੀ ਨਗਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਦੇਰ ਰਾਤ ਇੱਕ ਘਰ ਦੇ ਵਿੱਚ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨ ਘਰ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਜੋ ਸਮਾਨ ਪਿਆ ਸੀ, ਸਾਰਾ ਸਮਾਨ ਹੀ ਸੜ ਕੇ ਸੁਆਹ ਹੋ ਚੁੱਕਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਬੈੱਡ, ਟੀਵੀ ਜਾਂ ਹੋਰ ਕੁਝ ਸਮਾਨ ਸੀ, ਉਸ ਸਾਰੇ ਹੀ ਅੱਗ ਦੀ ਚਪੇਟ ਵਿੱਚ ਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜਿਸ ਘਰ ਦੇ ਵਿੱਚ ਅੱਗ ਲੱਗੀ ਹੈ, ਉਹ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਅੱਗ ਦੇ ਲੱਗਣ ਦਾ ਕਾਰਨ ਹੈ ਜੋ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਦੇਰ ਰਾਤ ਇੱਕ ਘਰ ਦੇ ਵਿੱਚ ਅੱਗ ਲੱਗੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਮੁਕਤਸਰ ਦੇ ਬੁੜਾ ਗੁੱਜਰ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ। ਗਾਂਧੀ ਨਗਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਰਾਤ ਅਚਾਨਕ ਘਰ ਦੇ ਵਿੱਚ ਅੱਗ ਲੱਗ ਗਈ ਹੈ। ਅੱਗ ਲੱਗਣ ਦੇ ਨਾਲ ਘਰ ਦੇ ਵਿੱਚ ਪਿਆ ਸਾਰਾ ਸਮਾਨ ਹੈ ਜੋ ਉਹ ਸੜ ਕੇ ਸੁਆਹ ਹੋ ਚੁੱਕਿਆ ਹੈ। ਤਾਂ ਪਰਿਵਾਰ ਦੇ ਵੱਲੋਂ ਇੱਕ ਮਦਦ ਦੀ ਗੁਹਾਰ ਆ ਜੋ ਉਹ ਲਗਾਈ ਗਈ ਹੈ, ਕਿਉਂਕਿ ਗਰੀਬ ਪਰਿਵਾਰ ਸੀ ਜਿਸ ਦੇ ਘਰ ਦੇ ਵਿੱਚ ਅੱਗ ਲੱਗੀ ਹੈ। ਤਾਂ ਮਜ਼ਦੂਰੀ ਕਰਨ ਵਾਲਾ ਪਰਿਵਾਰ ਸੀ, ਤਾਂ ਕਾਫੀ ਜੋ ਨੁਕਸਾਨ ਹੈ ਉਹ ਹੋਇਆ। ਘਰ ਦੇ ਵਿੱਚ ਜੋ ਵੀ ਸਮਾਨ ਪਿਆ ਸੀ, ਉਹ ਸੜ ਕੇ ਸੁਆਹ ਹੋ ਚੁੱਕਿਆ। ਤਾਂ ਪਰਿਵਾਰ ਦੇ ਵੱਲੋਂ ਜੋ ਦਾਨੀ ਸੱਜਣ ਨੇ, ਉਹਨਾਂ ਨੂੰ ਮਦਦ ਦੀ ਗੁਹਾਰ ਲਗਾਈ ਗਈ ਹੈ ਕਿ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਘਰ ਦੇ ਵਿੱਚ ਅੱਗ ਲੱਗਣ ਦੇ ਕਾਰਨ ਕਾਫੀ ਨੁਕਸਾਨ ਹੋ ਚੁੱਕਿਆ ਹੈ। ਤਸਵੀਰਾਂ ਤੁਹਾਡੇ ਨਾਲ ਮੁਕਤਸਰ ਦੇ ਗਾਂਧੀ ਨਗਰ ਤੋਂ ਸਾਂਝੀਆਂ ਕਰ ਰਹੇ ਹਾਂ। ਦੇਰ ਰਾਤ ਇਹ ਅੱਗ ਲੱਗੀ ਹੈ, ਤਾਂ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਤਾਂ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਸੀ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਇੰਦਰ ਕੌਰ।
ਕੀ ਘਟਨਾ ਹੋਈ ਹੈ?
ਉੱਚੀ ਬੋਲ ਮਾੜੇ ਜਿਹੇ।
ਵੀਰੇ, ਸਾਨੂੰ ਤਾਂ ਪਤਾ ਹੀ ਨਹੀਂ, ਸੁੱਤੇ ਪਿਆ ਨੂੰ ਤਾਰ ਸਪਾਰਕ ਹੋ ਹੋ ਗਈ ਤੇ ਲੈ ਉਹ ਅੱਗ ਲੱਗ ਗਈ। ਸਾਨੂੰ ਤਾਂ ਗਵਾਂਢੀਆਂ ਨੇ ਉਠਾਇਆ ਰਾਤ ਨੂੰ। ਸਾਰਾ ਕੁਝ ਮੱਚ ਗਿਆ, ਅੱਗ ਵਾਹਵਾ ਲੱਗ ਗਈ।
ਕੋਈ ਇਨਵਰਟਰ ਵਗੈਰਾ ਘਰੇ ਹੋ?
ਨਹੀਂ ਜੀ, ਸਾਡੇ ਤਾਂ ਕੁਝ ਵੀ ਹੈ ਨਹੀਂ, ਸਾਡੇ ਤਾਂ ਫਰਿੱਜ ਵੀ ਨਹੀਂ ਹੈਗੀ, ਸਾਡੇ ਤਾਂ ਕੁਝ ਨਹੀਂ ਹੈਗਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਵੀਰੇ ਸਾਡਾ ਤਾਂ ਸਾਰਾ ਕੁਝ ਹੀ ਮੱਚ ਗਿਆ।
ਆਟਾ ਵੀ ਮੱਚ ਗਿਆ।
ਆਟਾ ਵੀ ਮੱਚ ਗਿਆ ਸਾਡੇ ਤਾਂ ਟੈਂਕੀ 'ਚ ਸੀ ਜਿਹੜਾ।
ਪੱਖੇ ਪੁੱਖੇ?
ਪੱਖਾ ਵੀ ਸਾਰਾ, ਤਾਰਾ ਤੂਰਾ, ਛੱਤ ਵਾਲਾ ਪੱਖਾ ਸੀ ਉਹ ਵੀ, ਟੀਵੀ ਟੂਵੀ ਸਾਰਾ ਹੀ ਮੱਚ ਗਿਆ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ?
ਵੀਰ ਜੀ, ਅਸੀਂ ਤਾਂ ਇਹ ਬੇਨਤੀ ਕਰਦੇ ਆ, ਇਹਨਾਂ ਦੇ ਅੱਗ ਲੱਗ ਗਈ, ਬਹੁਤ ਜ਼ਿਆਦਾ ਲੱਗ ਗਈ ਤੇ ਬੱਚੇ ਇਹਨਾਂ ਦੇ ਕੁਆਰੇ ਆ, ਤਿੰਨ ਬੇਟੀਆਂ, ਤਿੰਨੇ ਹੀ ਕੁਆਰੀਆਂ ਹੈ, ਬੱਚਾ ਵੀ ਛੋਟਾ ਹੈ, ਘਰ ਵਾਲਾ ਇਹਨਾਂ ਦਾ ਬਿਮਾਰ ਹੈ, ਇਹ ਇਹਨਾਂ ਦਾ ਆਪਰੇਸ਼ਨ ਹੋਇਆ ਹੋਇਆ ਹੈ। ਇਹਨਾਂ ਦੇ ਘਰ 'ਚ ਕੁਝ ਵੀ ਨਹੀਂ ਹੈਗਾ, ਸਭ ਕੁਝ ਅੱਗ ਲੱਗ ਚੁੱਕੀ ਹੈ, ਮਿੱਟੀ ਮਿੱਟੀ ਹੈ, ਦੇਖੋ ਫਰਸ਼ ਵੀ ਕਿਤੇ ਹੈ ਨਹੀਂ ਭੋਰਾ ਵੀ। ਤੇ ਵੱਧ ਤੋਂ ਵੱਧ ਅਸੀਂ ਤਾਂ ਕਹਿੰਦੇ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਕਹਿਣਾ ਚਾਹੁੰਦੇ ਅਸੀਂ ਵੀ ਇਹਨਾਂ ਦੀ ਜ਼ਿਆਦਾ ਮਦਦ ਕੀਤੀ ਜਾਵੇ। ਇਹਨਾਂ ਬੱਚਿਆਂ ਵੀ ਕੁਆਰੀਆਂ, ਹਲੇ ਕਿਸੇ ਦੀ ਹਲੇ ਸ਼ਾਦੀ ਨਹੀਂ ਹੋਈ। ਇਹ ਭੈਣ ਜੀ ਖੜੇ ਆ।
ਵਿਚਾਰੀ ਖਿੱਚਿਆ ਤੋਈ ਚ ਵੀ ਹੱਥ ਵੀ ਇਹਨੇ ਤਾਂ ਮੱਚ ਗਏ ਵੀ।
ਹੱਥ ਵੀ ਸੜ ਗਏ, ਬੱਚਿਆਂ ਦੇ ਵੀ ਸੜ ਗਏ ਕਿੰਨੇ।
ਜੋ ਵੀ ਸੁਸਾਇਟੀਆਂ ਜੋ ਆਪਣੇ ਸ਼ਹਿਰ 'ਚ ਜਾਂ ਪਿੰਡਾਂ 'ਚ ਹੈ ਆ, ਵੱਧ ਤੋਂ ਵੱਧ ਇਹਨਾਂ ਗਰੀਬ ਪਰਿਵਾਰ ਦੀ ਹੈਲਪ ਕਰਨ।
ਹਾਂ, ਸਾਰੇ ਇਹਨਾਂ ਦੀ ਮਦਦ ਕਰਨਾ, ਸ਼ਹਿਰ ਵਾਸੀ ਆਪਣੇ ਜੋ ਵੀ ਹੈ।
ਇਹਨਾਂ ਦੀ ਸਾਰੇ ਮਦਦ ਕਰੋ ਆ ਕੇ।
ਗਰੀਬ ਹੈਗੇ ਆ।
ਆਟਾ ਵੀ ਸੜ ਕੇ ਸੁਆਹ ਹੋ ਚੁੱਕਿਆ ਜਮਾਂ, ਆਟਾ ਵੀ ਖਾਣ ਨੂੰ ਇਹਨਾਂ ਦੇ ਘਰੇ ਨਹੀਂ ਹੈਗਾ।
ਕੋਈ ਬਾਲਿਆਂ ਨੂੰ ਸੇਕ ਲੱਗਾ, ਹੁਣ ਬਹਿਣ ਸਹਿਣ ਨੂੰ
ਉਹ ਵੀ ਬਸ
ਕੁਛ ਨਹੀਂ ਹੈਗਾ ਇਹਨਾਂ ਦੇ ਘਰੇ, ਕੁਛ ਵੀ ਨਹੀਂ ਹੈਗਾ, ਸਾਰੇ ਸੜ ਗਿਆ।
ਅਸੀਂ ਭਾਈ ਭਾਈ ਆਏ ਸਾਰੇ, ਮਸਾਂ ਜਾ ਕੇ ਅੱਗ ਬੁਝਾਈ ਆ।
ਹਾਂਜੀ।
ਤੇ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਕੋਈ ਸੁੱਝ ਬੁੱਝ ਹੀ ਨਹੀਂ ਸੀਗੀ।
ਵੀਰ ਜੀ, ਇਹਨਾਂ ਦੀ ਬਹੁਤ ਹੀ ਮਦਦ ਕਰਨੀ ਚਾਹੀਦੀ ਹੈ, ਸਾਡੇ ਤਾਂ ਹੱਥ ਜੋੜ ਕੇ ਬੇਨਤੀ ਇਹੀ ਹੈ।
ਨਿੱਕੇ ਨਿੱਕੇ ਧੀਆਂ ਵਿਚਾਰਿਆਂ ਦੇ।
ਸਾਰਿਆਂ ਨੂੰ।
ਅਹ, ਪੜੋਸ ਰਹਿੰਦੇ ਜੇ?
ਹਾਂਜੀ, ਇਹ ਮੇਰੀ ਮਾਸੀ ਸੱਸ ਆ।
ਅੱਛਾ, ਤੇ ਕਿਸ ਤਰ੍ਹਾਂ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਘਟਨਾ?
ਸਾਨੂੰ ਤਾਂ ਵੀਰੇ ਪਤਾ ਨਹੀਂ ਲੱਗਾ, ਸਾਡੇ ਇੱਧਰ ਗਵਾਂਢ ਆ ਤੇ ਉਹਨਾਂ ਨੂੰ ਪਤਾ ਲੱਗਿਆ ਵੀ ਅੱਗ ਲੱਗੀ ਵੀ ਆ, ਉਹਨਾਂ ਨੇ ਸਾਨੂੰ ਉਠਾਇਆ ਵਾ, ਫਿਰ ਪਤਾ ਜਾ ਕੇ ਲੱਗਿਆ ਵਾ। ਫਿਰ ਸਾਨੂੰ ਪਤਾ ਲੱਗਿਆ ਵੀ ਇੱਧਰ ਅੱਗ ਲੱਗੀ ਵੀ ਆ। ਹਲਫੇ ਹਲਫੇ ਸਾਡੇ ਸਾਰੇ ਵੀ ਆਂਢ ਗੁਆਂਢ ਭੱਜ ਨੱਸ ਕੇ ਅੱਗ ਬੁਝਾਈ ਵੀ।
ਪਾਣੀ ਵੀ ਕੋਈ ਨੀ, ਥੱਲੇ ਹੀ ਜਾਂਦੀਆਂ ਸੀ ਬਾਲਟੀਆਂ।
ਬਾਲਟੀਆਂ ਥੱਲੋਂ ਜਾਂਦੀਆਂ ਸੀ ਤੇ
ਫਾਇਰ ਬ੍ਰਿਗੇਡ ਨੂੰ ਫੋਨ ਨਹੀਂ ਕੀਤਾ?
ਨਹੀਂ ਵੀਰੇ, ਸਾਨੂੰ ਪਤਾ ਹੀ ਨਹੀਂ ਆ, ਸਾਡੇ ਕੋਲ ਕਿਹੜਾ ਉਹਨਾਂ ਦਾ ਨੰਬਰ ਹੈਗਾ ਵਾ।
ਅਸੀਂ ਤਾਂ ਭੱਜ ਭਜਾ ਕੇ ਕੀਤਾ ਸਾਰਿਆਂ ਨੇ ਬਈ, ਪੌੜੀਆਂ ਉੱਤੋਂ ਦੀ ਭੱਜ ਕੇ ਜਵਾਕ ਜੱਲੇ ਪਾਣੀ ਲਿਜਾਂਦੇ ਰਹੇ ਆ ਤੇ ਮਸਾਂ ਅਸੀਂ ਤਾਂ ਬੁਝਾਈ ਬੋਰੀਆਂ ਬੂਰੀਆਂ ਨਾਲ ਅੱਗ। ਅੱਗ ਇਹਨਾਂ ਦੇ ਸਿਲੰਡਰ ਨੂੰ ਵੀ ਲੱਗ ਚੱਲੀ ਸੀ ਵਿਚਾਰਿਆਂ ਦੇ।
ਆਂਢ ਗੁਆਂਢ ਬੱਚਿਆਂ ਦੇ ਵਿਚਾਰੇ ਸਿਲੰਡਰ ਨੂੰ ਤੇ ਹੱਥ ਵਿਚਾਰੇ ਦੇ ਮੱਚੇ ਹੋਏ।
ਉਹੀ ਤਾਂ।
ਹੱਥ ਇਹਦੇ ਸਾਰੇ ਮੱਚ ਗਏ ਵੇ, ਹੁਣ ਤਾਂ ਇਹਦੇ ਤੋਂ ਕੰਮ ਵੀ ਨਹੀਂ ਹੋਣਾ ਵਾ ਵਿਚਾਰੀ ਤੋਂ, ਇਹਨੇ ਆਪਦੇ ਬੱਚੇ ਵੀ ਪਾਲਣੇ ਵੇ ਆ।
ਬਸ ਹੱਥ 'ਚ ਫੜ ਲੈਂਦੇ।